ਅੱਜ ਧੰਤਨ ਸਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜਿੱਥੇ ਨਮਸਕਾਰ ਕਰਨ ਵਾਸਤੇ ਦਰਸ਼ਨ ਦਿਦਾਰਿਆਂ ਵਾਸਤੇ ਪਹੁੰਚਿਆ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਦਿਦਾਰੇ ਕੀਤੇ ਨੇ ਤੇ ਬਹੁਤ ਹੀ ਗੁਰੂ ਸਾਹਿਬ ਦੀ ਅਪਾਰ ਕਿਰਪਾ ਜਿੱਥੇ ਸਭੇ ਥਾਵ ਨਹੀਂ ਤੁਦ ਜਿਹਿਆ ਵੱਧੋ ਪੁਰਖ ਵਧਾਤੇ ਤਾਂ ਤੂੰ ਸੋਹਿਆ ਵਸਦੀ ਸਗਣ ਅਪਾਰ ਅਨੂਪ RAMDAS پور ਹਰ ਹੰਨਾਂ ਕਸਮਲ ਜਾਏ ਨਾ ਆਇਆ RAMDAS ਜਰ ਗੁਰੂ ਸਾਹਿਬ ਦੀ ਅਪਾਰ ਕਿਰਪਾ ਤੇ ਜਿੱਥੇ ਅੱਜ ਆਪਾਂ ਜਿੱਥੇ ਦਰਸ਼ਨ ਦਦਾਰੇ ਕੀਤੇ ਨੇ ਤੇ ਉੱਥੇ ਹੀ ਜਿਹੜਾ ਪਿਛਲੇ ਕਈ ਦਿਨਾਂ ਤੋਂ ਜਿਹੜੀਆਂ ਧਮਕੀ ਦੀਆਂ ਧਮਕੀ ਭਰੀਆਂ ਈਮੇਲ ਆ ਰਹੀਆਂ ਨੇ ਸਾਡੇ ਜਿਹੜਾ ਮਹਾਨ ਅਸਥਾਨ ਹੈ ਮਹਾਨ ਜਿਹੜਾ ਸਭ ਤੋਂ ਸਾਡਾ ਗੁਰੂ ਸਿੱਖਾਂ ਦਾ ਨਹੀਂ ਸਮੁੱਚੇ ਭਾਰਤ ਵਿਸ਼ਵ ਦੇ ਵਿੱਚ ਸਭ ਤੋਂ ਮਹਾਰਾਜ ਦਾ ਡਿੱਠੇ ਸਭੇ ਥਾਵ ਨਹੀਂ ਤੁਰ ਜੇ ਆਹ ਸ੍ਰੀ ਹਰਮੰਦਰ ਸਾਹਿਬ ਜਿੱਥੇ ਹਰ ਕੋਈ ਆ ਕੇ ਇੱਥੇ ਨਮਸਕਾਰ ਕਰਦਾ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਂਦਾ ਤੇ ਜਿਹੜੇ ਲੋਕ ਜਿਹੜੇ ਇਹ ਈਮੇਲ ਭਰੀਆਂ ਧੰਕੀਆਂ ਦੇ ਰਹੇ ਨੇ ਪਿਛਲੇ 6-7 ਦਿਨਾਂ ਤੋਂ 7-8 ਜਿਹੜੀਆਂ ਈਮੇਲ ਆਈਆਂ ਨੇ 14 ਜੁਲਾਈ ਤੋਂ ਲੈ ਕੇ ਤੇ ਮੈਂ ਜਿੱਥੇ ਸਾਰੀਆਂ ਨਹ ਹੰਸੰਗ ਜਿੱਥੇ ਬੰਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਪ੍ਰਬੰਧ ਸਾਰੇ ਚਲਾ ਰਹੇ ਨੇ ਤੇ ਸ੍ਰੀ ਹਰਮੰਦਰ ਸਾਹਿਬ ਦੇ ਹੈਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰੁਘਵੀਰ ਸਿੰਘ ਜੀ ਹੋਰਾਂ ਨੂੰ ਤੇ ਸਾਰੇ ਸਤਿਕਾਰਯੋਗ ਸਾਡੇ ਸਿੰਘ ਸਹਿਬਾਨ ਤੇ ਉਹਨਾਂ ਨੂੰ ਵੀ ਜਿੱਥੇ ਬਹੁਤ ਹੀ ਨਿਮਰਤਾ ਸਹਿਤ ਬੇਨਤੀ ਕਰਦਾ ਜਿੱਥੇ ਆਪਾਂ ਸਾਰੇ ਸ੍ਰੀ ਹਰਮੰਦਰ ਸਾਹਿਬ ਦੇ ਕੀਰਤਨ ਦیدارੇ ਜਦੋਂ ਕਰਦੇ ਆ ਤੇ ਆਪਣੇ ਅ ਦਰਬਾਰ ਸਾਹਿਬ ਤੇ ਮੱਥਾ ਟੇਕਣ ਬਹੁਤ ਰੋਜ਼ ਦੀ ਲੱਖਾਂ ਦੀ ਤਦਾਦ ਤੇ ਸੰਗਤ ਆਉਂਦੀ ਹੈ ਤੇ ਉਹ ਸੰਗਤ ਦਾ ਵੀ ਆਪਾਂ ਧਿਆਨ ਰੱਖਣਾ ਪਰ ਜਿਹੜੇ ਦੁਸ਼ਟ ਲੋਕ ਨੇ ਜਦੋਂ ਆਪਾਂ ਪਿਛਲਾ ਭਾਵੇਂ ਦੇਖ ਲਈਏ ਸਮਾਂ ਮੁਗਲਾਂ ਦਾ ਰਾਜ ਸੀ ਜਾਂ ਅੰਗਰੇਜ਼ਾਂ ਦਾ ਰਾਜ ਸੀ ਉਦੋਂ ਵੀ ਬਹੁਤ ਸਾਰੇ ਜਿਹੜੇ ਆ ਹਰਮੰਦਰ ਸਾਹਿਬ ਨੂੰ ਜਿਹੜੀ ਹੈ ਆਣ-ਬਾਣ ਜਿਹੜੀ ਹੈ ਇਹਨੂੰ ਧਮਕੀਆਂ ਤੇ ਇਹਦੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਰਹੇ ਪਰ ਖਾਲਸੇ ਨੇ ਜਿਹੜੇ ਐ ਉਹਨਾਂ ਦਾ ਭਾਵੇਂ ਅਹਿਮਦ ਸ਼ਾਹ ਅਬਦਾਲੀ ਸੀ ਜਾਂ ਗੋਰੇ ਸੀ ਤੇ ਉਹਨਾਂ ਨੂੰ ਕਿਵੇਂ ਸੋਧਿਆ ਤੇ ਜਿਹੜਾ ਈਮੇਲ ਵਾਲਾ ਹੈ ਜੇ ਜਦੋਂ ਖਾਲਸਾ ਪੰਥ ਬੁੱਢਾ ਦਲ ਅਹਿਮਦ ਸ਼ਾਹ ਅਬਦਾਲੀ ਜਿਹੜਾ ਚੜ ਕੇ ਆਉਂਦਾ ਸੀ ਸ੍ਰੀ ਹਰਮੰਦਰ ਸਾਹਿਬ ਤੇ ਤੇ 222000 ਘੋੜਸਵਾਰ ਜਿਹੜੀਆਂ ਫੌਜਾਂ ਨੇ ਸ੍ਰੀ ਹਰਮੰਦਰ ਸਾਹਿਬ ਦੀ ਰਾਖੀ ਵਾਸਤੇ ਬਾਬਾ ਨੈਣਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਛੇਵੇਂ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਹੜੇ ਬੁੰਡਾ ਦਲ ਦੇ 7ਵੇਂ ਜਿਹੜੇ 6ਵੇਂ ਜਥੇਦਾਰ 5ਵੇਂ ਬਾਬਾ ਨਾਨਾ ਸਿੰਘ ਜੀ ਉਹਨਾਂ ਵੇਲੇ ਵੀ ਜਿਹੜੇ 22 22000 ਘੋੜਤਵਾਰ ਹਰਮੰਦਰ ਸਾਹਿਬ ਦੀ ਰਾਖੀ ਵਾਸਤੇ ਹਮੇਸ਼ਾ ਜਿਹੜੇ ਆ ਤਿਆਰ ਪਰ ਤਿਆਰ ਹੁੰਦੇ ਸੀ ਹੁਣ ਵੀ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਮਰਾਤ ਹੈ ਸਾਡੀਆਂ ਨੇ ਹੰਗਸੰਗ ਜਥੇਵੰਦੀਆਂ ਜਿਹੜੇ ਦੁਸ਼ਟ ਲੋਕ ਜਿਹੜੇ ਈਮੇਲ ਕਰ ਰਹੇ ਨੇ ਉਹਨੂੰ ਇਹ ਸਮਝ ਲੈਣਾ ਚਾਹੀਦਾ ਵੀ ਤੇਰੀਆਂ ਜਿਹੜੀਆਂ ਨੇ ਸਾਰੀਆਂ ਜਿਹੜੀਆਂ ਪਿਛਲੀ ਅੱਗੇ ਆਉਣ ਵਾਲੀਆਂ ਪੀੜੀਆਂ ਵੀ ਤੇਰੀਆਂ ਖਤਮ ਕਰ ਦੇਵਾਂਗੇ ਜੇ ਸਾਡੇ ਅਸ탄ਵਲ ਅੱਖ ਪੁੱਟ ਕੇ ਅੱਖ ਜੇ ਪਤਾ ਲੱਗ ਜਾਣਾ ਚਾਹੀਦਾ ਵੀ ਕਿਹੜਾ ਇਹ ਦੁਸ਼ਟ ਹੈ ਜਿਹੜਾ ਸਾਡੇ ਅਸ탄ਵਲ ਨੂੰ ਇਹੋ ਜੀਆਂ ਮਾੜੀਆਂ ਜਿਹੜੀਆਂ ਨੀਚ ਹਰਕਤਾਂ ਕਰ ਰਿਹਾ ਧਮਕੀਆਂ ਦੇ ਰਿਹਾ ਤੇ ਉਹਦਾ ਜਿਹੜਾ ਹਾਸ਼ਿਰ ਜਿਹੜਾ ਪਹਿਲਾਂ ਵੀ ਖਾਲਸੇ ਨੇ ਕਦੇ ਮਾਫ ਨਹੀਂ ਕੀਤਾ ਤੇ ਹੁਣ ਵੀ ਜਿਹੜਾ ਜੋ ਵੀ ਇਹਦੇ ਨਾਲ ਸੰਬੰਧਤ ਨੇ ਉਹ ਕਿਸੇ ਨੂੰ ਵੀ ਮਾਫ ਨਹੀਂ ਕੀਤਾ ਜਾਣਾ ਤੇ ਗੁਰੂ ਸਾਹਿਬ ਕਿਰਪਾ ਕਰਨ ਨਾਲ ਹੀ ਜਿੰਨੀਆਂ ਭਾਵੇਂ ਸੈਂਟਰ ਸਰਕਾਰ ਹੈ ਭਾਵੇਂ ਪੰਜਾਬ ਸਰਕਾਰ ਹੈ ਉਹਨਾਂ ਨੂੰ ਜਿਹੜਾ ਬਹੁਤ ਛੇਤੀ ਇਹ ਜਿਹੜਾ ਗਲਤ ਮੈਸੇਜ ਭੇਜ ਰਹੇ ਨੇ ਈਮੇਲ ਗਲਤ ਕਰ ਰਹੇ ਨੇ ਉਹਦਾ ਕੀ ਪਿੱਛੇ ਮਕਸਦ ਹੈ ਉਹਦੇ ਪਿੱਛੇ ਕਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ ਉਹ ਆਪਣੇ ਸੰਗਤਾਂ ਦੇ ਸਾਹਮਣੇ ਲਿਆਉਣੀ ਚਾਹੀਦੀ ਹੈ ਤੇ ਕੋਈ ਵੀ ਇਹੋ ਜੀ ਚੀਜ਼ ਨਹੀਂ ਜੋ ਸਰਕਾਰ ਤੋਂ ਜਿਹੜੀ ਹੈ ਗੁੱਜੀ ਹੋਵੇ ਤੇ ਇਹਦਾ ਤੁਰੰਤ ਜਿਹੜਾ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ ਤੇ ਜਦੋਂ ਪਤਾ ਲੱਗਦਾ ਉਹ ਜਿਹੜਾ ਉਹਦਾ ਜਿਹੜਾ ਬੀ ਨਾਸ ਜਿਹੜਾ ਖਾਲਸੇ ਨੇ ਕਰਨਾ ਉਹ ਫਿਰ ਉਹਦੀਆਂ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਉਹਨੂੰ ਯਾਦ ਕਰਨਗੀਆਂ ਸੋ ਗੁਰੂ ਸਾਹਿਬ ਕਿਰਪਾ ਕਰਨ ਸੰਗਤਾਂ ਜਿਹੜੀਆਂ ਪੂਰੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਬੇਝਿਜਕ ਇੱਥੇ ਪਹੁੰਚ ਰਹੀਆਂ ਨੇ ਬਹੁਤ ਸਾਰੀ ਗੁਰੂ ਸਾਹਿਬ ਦੀ ਕਿਰਪਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਪ੍ਰਧਾਨ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਆਸੀ ਹਰ ਪੱਖੋਂ ਜਿਹੜੇ ਇੱਥੇ ਨਾਲ ਆ ਪੈਰਾ ਵੀ ਦੇਣ ਵਾਸਤੇ ਤਿਆਰ ਪਰ ਤਿਆਰਾਂ ਹਮੇਸ਼ਾ ਜਿਹੜਾ ਖਾਲਸਾ ਜਿਹੜਾ ਖਾਲਸਾ ਅਕਾਲ ਪੁਰਖੀ ਫੌਜ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੋਜ ਗੁਰੂ ਸਾਹਿਬ ਕਿਰਪਾ ਕਰਨ ਉਹ ਆਪ ਸਮਰੱਥ ਨੇ ਪਰ ਇਹੋ ਜੀਆਂ ਧਮਕੀਆਂ ਤੋਂ ਗਿੱਦੜ ਭਵਕੀਆਂ ਤੋਂ ਕੋਈ ਨਹੀਂ ਖਾਲਸਾ ਡਰਦਾ ਨਾ ਸੰਗਤ ਡਰਦੀ ਹੈ ਗੁਰੂ ਸਾਹਿਬ ਹਮੇਸ਼ਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਕਿਰਪਾ ਬਣਾਈ ਰੱਖਣ ਸੰਗਤ ਦੇ ਉਹ ਤਾਂ ਰੁਟੀਨ ਚ ਦਰਸ਼ਨ ਕਰਨ ਆਏ ਆ ਤੇ ਉਹਨਾਂ ਨੂੰ ਆ ਸਾਰਾ ਹੀ ਹਾਲਾਤ ਬਾਰੇ ਇੱਕ ਦੂਜੇ ਨੂੰ ਪੁੱਛਿਆ ਵੀ ਕੀ ਐ ਇੱਥੇ ਚੱਲ ਰਿਹਾ ਕੋਈ ਵੀ ਸਾਨੂੰ ਸੇਵਾ ਦੀ ਜ਼ਰੂਰਤ ਹੈ ਨਿਹੰਗ ਸਿੰਘ ਜਥੇਬੰਦੀਆਂ ਤੇ ਉਹ ਪੂਰਾ ਉਹਦੇ ਤੇ ਪੈਰਾ ਦੇਣਗੇ ਆ ਪੂਰੇ ਤੇ ਉਹਨਾਂ ਦਾ ਜਿਹੜੇ ਧਾਰਮਿਕ ਜਾਂ ਸਿਆਸੀ ਲੋਕ ਨੇ ਉਹਨਾਂ ਨੇ ਆਪਣੀ ਗੱਲ ਕਰਨੀ ਆ ਪਰ ਜਿਹੜੀ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਨਰੋਲ ਜਿਹੜਾ ਸਿਰਫ ਨਮਸਕਾਰ ਕਰਨ ਵਾਸਤੇ ਤੇ ਇੱਥੇ ਜਿੱਥੇ ਵੀ ਕੋਈ ਜ਼ਰੂਰਤ ਹੋਊਗੀ ਉਹਦਾ ਜਿਹੜਾ ਸਖਤੀ ਨਾਲ ਅਸੀਂ ਪੈਰਾ ਵੀ ਦੇਾਂਗੇ ਕੋਈ ਦੁਸ਼ਟ ਜਿਹੜਾ ਇਹ ਹੋ ਜਾ ਉਹ ਕਦੇ ਵੀ ਆਪਣੇ ਇਹ ਨਾ ਸੋਚੇ ਵੀ ਇੱਥੋਂ ਕੋਈ ਆਪਣੇ ਸੁੱਕਾ ਨਿਕਲ ਜੂਗਾ ਕੋਈ ਵੀ ਕੋਈ ਗਲਤ ਸੋਚੇ ਵੀ ਨਾ ਇਹ ਹੋ ਜਾ ਪਹਿਲੀ ਜਦ ਵਿੱਚ ਦੇਖੇ ਬੰਦੇ ਤੁਹਾਡੇ ਕੋਲ ਜਿਹੜਾਈ ਇਥੇ ਪਹੁੰਚਿਆ ਗਿਆ ਇਹਨਾਂ ਹੋਰ ਜੱਥੇ ਬੰਦੇ ਸਾਰੇ ਹੀ ਆਉਣਗੇ ਸਾਰੇ ਹੀ ਆਉਣਗੇ ਕਈਆਂ ਨੂੰ ਪਤਾ ਵੀ ਨਹੀਂ ਹੁੰਦਾ ਕਈ ਆਪਣੇ ਆਪ ਹੀ ਰਹੇ ਨੇ ਗੁਰੂ ਸਾਹਿਬ ਤੇ ਆਪਣੀ ਆਪਣੀ ਸ਼ਰਧਾ ਭਾਵਨਾ ਮੈਂ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੰਡਾਦਾਲ ਪੰਜਵਾ ਤੱਕ ਸਾਰੀਆਂ ਨਿਹੰਗ ਸਿੰਘ ਜਥੇ ਬੰਦਿਆਂ ਵੱਲੋਂ ਫੇਰ ਦੁਬਾਰਾ ਜਿਹੜਾ ਇਹ ਦੁਸ਼ਟ ਕੋਈ ਵੀ ਹੈ ਉਹ ਜਿਹੜਾ ਉਹਨੂੰ ਸਮਝ ਜਾਣਾ ਚਾਹੀਦਾ ਸਰਕਾਰ ਨੂੰ ਚਾਹੀਦਾ ਉਹਨੂੰ ਆਪਣੇ ਤੁਰੰਤ ਉਹਦੀ ਗ੍ਰਿਫਤਾਰੀ ਕਰੇ ਤੇ ਉਹਨੂੰ ਇਹੋ ਜੀ ਜਿਹੜੀ ਹੈ ਮਿਸਾਲ ਸਜ਼ਾ ਮਿਲਣੀ ਚਾਹੀਦੀ ਹੈ ਵੀ ਉਹਦੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ ਤੇ ਖਾਲਸੇ ਨੇ ਵੀ ਉਹਨੂੰ ਨਹੀਂ ਬਖਸ਼ਣਾ ਜਿਹੜਾ ਇਹੋ ਜਿਹਾ ਕੰਮ ਕਰ ਰਿਹਾ ਸੰਗਤਾਂ ਨੂੰ ਵੀ ਬੇਨਤੀ ਹੈ ਜਿਵੇਂ ਆਪਾਂ ਰੋਜ਼ ਦੀ ਤਰ੍ਹਾਂ ਇੱਥੇ ਆ ਰਹੇ ਦਰਸ਼ਨ ਦਰਾਰੇ ਕਰਕੇ ਬੇਝਿਜਕਾਓ ਸਾਰੇ ਆਪਾਂ ਦਰਸ਼ਨਾਂ ਉਵੇਂ ਹੀ ਜਿਵੇਂ ਪਹਿਲਾਂ ਹੁੰਦੇ ਉਵੇਂ ਹੀ ਆ ਕੇ ਸ਼ਰਧਾ ਵਾਧੂ ਸੰਗਤਾਂ ਆ ਰਹੀਆਂ ਨੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਬੇਚੇਜ ਕੋ ਕੇ ਆਪਾਂ ਦਰਸ਼ਨ ਦਦਾਰੇ ਕਰੀਏ ਸਾਰੇ ਅਹੀ ਆਪਣੇ ਫੇਰ ਦੁਆਰਾ ਮੈਂ ਬੇਨਤੀ ਕਰਦਾ ਜਿਵੇਂ ਸਾਡੇ ਰੂਬੀ ਜੀ ਐਡੀਸ਼ਨਲ ਸਕੱਤਰ ਨੇ ਹੋਰ ਵੀ ਕਿੰਨੀ ਵਧੀਆ ਮਿਹਨਤ ਸਾਰੇ ਕਰ ਰਹੇ ਨੇ ਪਰ ਜਿਹੜੀ ਸੰਗਤਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਹੈ ਜੇ ਸਿਕਿਉਰਿਟੀ ਦੀ ਗੱਲ ਹੁੰਦੀ ਹੈ ਸਾਰੇ ਆਪਾਂ ਵੱਡੇ ਵੱਡੇ ਤੀਰਥਾਂ ਤੇ ਜਾਂਦੇ ਆ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਕੋਈ ਵੀ ਕਿਸੇ ਦੀ ਜਿਹੜੀ ਆ ਉਹ ਲਿਹਾਜ਼ ਵੀ ਨਹੀਂ ਕਰਨਾ ਚਾਹੀਦਾ ਤੇ ਉਹਦੇ ਵਿੱਚ ਪੂਰਾ ਸਹਿਯੋਗ ਵੀ ਕਰਨਾ ਚਾਹੀਦਾ ਹੈ ਪ੍ਰਬੰਧਕਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੇ ਜਕਾਰੇ ਕਿ ਜਾਵੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਮਨ ਨੂੰ ਪਾਵੇ ਜੀ ਆਗਾਲ ਅੱਜ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜਿੱਥੇ ਨਮਸਕਾਰ ਕਰਨ ਵਾਸਤੇ ਦਰਸ਼ਨ ਦਿਦਾਰਿਆਂ ਵਾਸਤੇ ਪਹੁੰਚੇ ਆਂ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਦਿਦਾਰੇ ਕੀਤੇ ਨੇ ਤੇ ਬਹੁਤ ਹੀ ਗੁਰੂ ਸਾਹਿਬ ਦੀ ਅਪਾਰ ਕਿਰਪਾ ਜਿੱਥੇ ਸਭੇ ਥਾਵ ਨਹੀਂ ਤੁਦ ਜਿਹਿਆ ਵੱਧੋ ਪੁਰਖ ਵਿਦਾਤੇ ਤਾਂ ਤੂੰ ਸੋਹਿਆ ਵਸਦੀ ਸਗਣ ਅਫਾਰ ਅਨੂਪ ਰਾਮਦਾਸਪੁਰ ਹਰ ਹਾਂ ਨਾਲ ਕਤਮਲ ਜਾਏ ਨਹਾਇਆ ਰਾਮਦਾਸ ਜਰ ਗੁਰੂ ਸਾਹਿਬ ਦੀ ਅਪਾਰ ਕਿਰਪਾ ਤੇ ਜਿੱਥੇ ਅੱਜ ਆਪਾਂ ਜਿੱਥੇ ਦਰਸ਼ਨ ਦਿਦਾਰੇ ਕੀਤੇ ਨੇ ਤੇ ਉੱਥੇ ਹੀ ਜਿਹੜਾ ਪਿਛਲੇ ਕਈ ਦਿਨਾਂ ਤੋਂ ਜਿਹੜੀਆਂ ਧਮਕੀ ਦੀਆਂ ਧਮਕੀ ਭਰੀਆਂ ਈਮੇਲ ਆ ਰਹੀਆਂ ਨੇ ਸਾਡੇ ਜਿਹੜਾ ਮਹਾਨ ਅਸਥਾਨ ਹੈ ਮਹਾਨ ਜਿਹੜਾ ਸਭ ਤੋਂ ਸਾਡਾ ਕੋਲ ਸਿੱਖਾਂ ਦਾ ਨਹੀਂ ਸਮੁੱਚੇ ਭਾਰਤ ਵਿਸ਼ਵ ਦੇ ਵਿੱਚ ਸਭ ਤੋਂ ਮਹਾਰਾਜ ਦਾ ਡਿੱਠੇ ਸੱਭੇ ਥਾਵ ਨਹੀਂ ਤੁੱਟ ਜੇ ਆਸਰੀ ਹਰਮੰਦਰ ਸਾਹਿਬ ਜਿੱਥੇ ਹਰ ਕੋਈ ਆ ਕੇ ਇੱਥੇ ਨਮਸਕਾਰ ਕਰਦਾ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਂਦਾ ਤੇ ਜਿਹੜੇ ਲੋਕ ਜਿਹੜੇ ਇਹ ਈਮੇਲ ਭਰੀਆਂ ਧੰਕੀਆਂ ਦੇ ਰਹੇ ਨੇ ਪਿਛਲੇ 6-7 ਦਿਨਾਂ ਤੋਂ 7-8 ਜਿਹੜੀਆਂ ਈਮੇਲ ਆਈਆਂ ਨੇ 14 ਜੁਲਾਈ ਤੋਂ ਲੈ ਕੇ ਤੇ ਮੈਂ ਜਿੱਥੇ ਸਾਰੀਆਂ ਨਹਿੰਗਸ ਸਿੰਘ ਜਥੇਬੰਦੀਆਂ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਪ੍ਰਬੰਧ ਸਾਰੇ ਚਲਾ ਰਹੇ ਨੇ ਤੇ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰੁਘਵੀਰ ਸਿੰਘ ਜੀ ਹੋਰਾਂ ਨੂੰ ਤੇ ਸਾਰੇ ਸਤਿਕਾਰਯੋਗ ਸਾਡੇ ਸਿੰਘ ਸਹਿਬਾਨ ਤੇ ਉਹਨਾਂ ਨੂੰ ਵੀ ਜਿੱਥੇ ਬਹੁਤ ਹੀ ਨਿਮਰਤਾ ਸਹਿਤ ਬੇਨਤੀ ਕਰਦਾ ਜਿੱਥੇ ਆਪਾਂ ਸਾਰੇ ਸ੍ਰੀ ਹਰਮੰਦਰ ਸਾਹਿਬ ਦੇ ਕੀਰਤਨ ਦਰਸਨ ਦਦਾਰੇ ਜਦੋਂ ਕਰਦੇ ਆ ਤੇ ਆਪਣੇ ਦਰਬਾਰ ਸਾਹਿਬ ਤੇ ਮੱਥਾ ਟੇਕਣ ਬਹੁਤ ਰੋਜ਼ ਦੀ ਲੱਖਾਂ ਦੀ ਤਦਾਦ ਤੇ ਸੰਗਤ ਆਉਂਦੀ ਹੈ ਤੇ ਉਹ ਸੰਗਤ ਦਾ ਵੀ ਆਪਾਂ ਧਿਆਨ ਰੱਖਣਾ ਪਰ ਜਿਹੜੇ ਦੁਸ਼ਟ ਲੋਕ ਨੇ ਜਦੋਂ ਆਪਾਂ ਪਿਛਲਾ ਭਾਵੇਂ ਦੇਖ ਲਈਏ ਸਮਾਂ ਮੁਗਲਾਂ ਦਾ ਰਾਜ ਸੀ ਜਾਂ ਅੰਗਰੇਜ਼ਾਂ ਦਾ ਰਾਜ ਸੀ ਉਦੋਂ ਵੀ ਬਹੁਤ ਸਾਰੇ ਜਿਹੜੇ ਆ ਹਰਮੰਦਰ ਸਾਹਿਬ ਨੂੰ ਜਿਹੜੀ ਆ ਆਣ-ਬਾਣ ਜਿਹੜੀ ਆ ਇਹਨੂੰ ਧਮਕੀਆਂ ਤੇ ਇਹਦੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਰਹੇ ਪਰ ਖਾਲਸੇ ਨੇ ਜਿਹੜੇ ਆ ਉਹਨਾਂ ਦਾ ਭਾਵੇਂ ਅਹਿਮਦ ਸ਼ਾਹ ਅਬਦਾਲੀ ਸੀ ਜਾਂ ਗੋਰੇ ਸੀ ਤੇ ਉਹਨਾਂ ਨੂੰ ਕਿਵੇਂ ਸੋਧਿਆ ਤੇ ਜਿਹੜਾ ਈਮੇਲ ਵਾਲਾ ਹੈ ਜੇ ਜਦੋਂ ਖਾਲਸਾ ਪੰਥ ਬੁੱਢਾ ਦਾਲ ਅਹਿਮਦ ਸ਼ਾਹ ਅਬਦਾਲੀ ਜਿਹੜਾ ਜੜ ਕੇ ਆਉਂਦਾ ਸੀ ਸ੍ਰੀ ਹਰਮੰਦਰ ਸਾਹਿਬ ਤੇ ਤੇ 222000 ਘੋੜਸਵਾਰ ਜਿਹੜੀਆਂ ਫੌਜਾਂ ਨੇ ਸ੍ਰੀ ਹਰਮੰਦਰ ਸਾਹਿਬ ਦੀ ਰਾਖੀ ਵਾਸਤੇ ਬਾਬਾ ਨੈਣਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਛੇਵੇਂ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਹੜੇ ਬੁੱਢਾ ਦਲ ਦੇ ਸਤਵੇਂ ਜਿਹੜੇ ਛੇਵੇਂ ਜਥੇਦਾਰ ਪੰਜਵੇਂ ਬਾਬਾ ਨੈਣਾ ਸਿੰਘ ਜੀ ਉਹਣਾ ਵੇਲੇ ਵੀ ਜਿਹੜੇ 222000 ਘੋੜਤਵਾਰ ਹਰਮੰਦਰ ਸਾਹਿਬ ਦੀ ਰਾਖੀ ਵਾਸਤੇ ਹਮੇਸ਼ਾ ਜਿਹੜੇ ਆ ਤਿਆਰ ਪਰ ਤਿਆਰ ਹੁੰਦੇ ਸੀ ਹੁਣ ਵੀ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਮਰਾਤ ਹੈ ਸਾਡੀਆਂ ਨੇ ਹੰਗਸੰਗ ਜਥੇਵੰਦੀਆਂ ਜਿਹੜੇ ਦੁਸ਼ਟ ਲੋਕ ਜਿਹੜੇ ਈਮੇਲ ਕਰ ਰਹੇ ਨੇ ਉਹਨੂੰ ਇਹ ਸਮਝ ਲੈਣਾ ਚਾਹੀਦਾ ਹੈ ਵੀ ਤੇਰੀਆਂ ਜਿਹੜੀਆਂ ਨੇ ਸਾਰੀਆਂ ਜਿਹੜੀਆਂ ਪਿਛਲੀਆਂ ਅੱਗੇ ਆਉਣ ਵਾਲੀਆਂ ਪੀੜ੍hiyan ਵੀ ਤੇਰੀਆਂ ਖਤਮ ਕਰ ਦੇਵਾਂਗੇ ਜੇ ਸਾਡੇ ਅਸਥਾਨ ਵਾਲ ਅੱਖ ਪੁੱਟ ਕੇ ਅੱਖ ਜੇ ਪਤਾ ਲੱਗ ਜਾਣਾ ਚਾਹੀਦਾ ਵੀ ਕਿਹੜਾ ਇਹ ਦੁਸ਼ਟ ਹੈ ਜਿਹੜਾ ਸਾਡੇ ਸਤਾਨਵਨ ਨੂੰ ਇਹੋ ਜੀਆਂ ਮਾਰੀਆਂ ਜਿਹੜੀਆਂ ਨੀਚ ਹਰਕਤਾਂ ਕਰ ਰਿਹਾ ਧਮਕੀਆਂ ਦੇ ਰਿਹਾ ਤੇ ਉਹਦਾ ਜਿਹੜਾ ਹਸ਼ਿਰ ਜਿਹੜਾ ਪਹਿਲਾਂ ਵੀ ਖਾਲਸੇ ਨੇ ਕਦੇ ਮਾਫ ਨਹੀਂ ਕੀਤਾ ਤੇ ਹੁਣ ਵੀ ਜਿਹੜਾ ਜੋ ਵੀ ਇਹਦੇ ਨਾਲ ਸੰਬੰਧਤ ਨੇ ਉਹ ਕਿਸੇ ਨੂੰ ਵੀ ਮਾਫ ਨਹੀਂ ਕੀਤਾ ਜਾਣਾ ਤੇ ਗੁਰੂ ਸਾਹਿਬ ਕਿਰਪਾ ਕਰਨ ਨਾਲ ਹੀ ਜਿੰਨੀਆਂ ਭਾਵੇਂ ਸੈਂਟਰ ਸਰਕਾਰ ਹੈ ਭਾਵੇਂ ਪੰਜਾਬ ਸਰਕਾਰ ਹੈ ਉਹਨਾਂ ਨੂੰ ਜਿਹੜਾ ਬਹੁਤ ਛੇਤੀ ਇਹ ਜਿਹੜਾ ਗਲਤ ਮੈਸੇਜ ਭੇਜ ਰਹੇ ਨੇ ਈਮੇਲ ਗਲਤ ਕਰ ਰਹੇ ਨੇ ਉਹਦਾ ਕੀ ਪਿੱਛੇ ਮਕਸਦ ਹੈ ਉਹਦੇ ਪਿੱਛੇ ਕਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ ਉਹ ਆਪਣੇ ਸੰਗਤਾਂ ਦੇ ਸਾਹਮਣੇ ਲਿਆਉਣੀ ਚਾਹੀਦੀ ਹੈ ਤੇ ਕੋਈ ਵੀ ਇਹੋ ਜੀ ਚੀਜ਼ ਨਹੀਂ ਜੋ ਸਰਕਾਰ ਤੋਂ ਜਿਹੜੀ ਹੈ ਗੁੱਝੀ ਹੋਵੇ ਤੇ ਇਹਦਾ ਤੁਰੰਤ ਜਿਹੜਾ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ ਤੇ ਜਦੋਂ ਪਤਾ ਲੱਗਦਾ ਉਹ ਜਿਹੜਾ ਉਹਦਾ ਜਿਹੜਾ ਬੀ ਨਾਸ ਜਿਹੜਾ ਖਾਲਸੇ ਨੇ ਕਰਨਾ ਉਹ ਫਿਰ ਉਹਦੀਆਂ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਉਹਨੂੰ ਯਾਦ ਕਰਨੀਆਂ ਸੋ ਗੁਰੂ ਸਾਹਿਬ ਕਿਰਪਾ ਕਰਨ ਸੰਗਤਾਂ ਜਿਹੜੀਆਂ ਪੂਰੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਬੇਝਿਜਕ ਇੱਥੇ ਪਹੁੰਚ ਰਹੀਆਂ ਨੇ ਬਹੁਤ ਸਾਰੀ ਗੁਰੂ ਸਾਹਿਬ ਦੀ ਕਿਰਪਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਪ੍ਰਧਾਨ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਆਸੀ ਹਰ ਪੱਖੋਂ ਜਿਹੜੇ ਇੱਥੇ ਨਾਲ ਆ ਪੈਰਾ ਵੀ ਦੇਣ ਵਾਸਤੇ ਤਿਆਰ ਪਰ ਤਿਆਰ ਆ ਹਮੇਸ਼ਾ ਜਿਹੜਾ ਖਾਲਸਾ ਜਿਹੜਾ ਖਾਲਸਾ ਅਕਾਲ ਪੁਰਖੀ ਫੌਜ ਪ੍ਰਗਟਿਓ ਖਾਲਸਾ ਪ੍ਰਮਾਤਮਾ ਦੀ ਮੌਜ ਗੁਰੂ ਸਾਹਿਬ ਕਿਰਪਾ ਕਰਨ ਉਹ ਆਪ ਸਮਰੱਥ ਨੇ ਪਾਰੇ ਹੋ ਜੀਆਂ ਧਮਕੀਆਂ ਤੋਂ ਗਿੱਦੜ ਭਵਕੀਆਂ ਤੋਂ ਕੋਈ ਨਹੀਂ ਖਾਲਸਾ ਡਰਦਾ ਨਾ ਸੰਗਤ ਡਰਦੀ ਹੈ ਗੁਰੂ ਸਾਹਿਬ ਹਮੇਸ਼ਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਕਿਰਪਾ ਬਣਾਈ ਰੱਖਣ ਸੰਗਤ ਦੇ ਉਹ ਤਾਂ ਰੁਟੀਨ ਤੇ ਦਰਸ਼ਨ ਕਰਨ ਆਏ ਆ ਤੇ ਉਹਨਾਂ ਨੂੰ ਆ ਸਾਰਾ ਹੀ ਹਾਲਾਤ ਬਾਰੇ ਇੱਕ ਦੂਜੇ ਨੂੰ ਪੁੱਛਿਆ ਵੀ ਕੀ ਹੈ ਇੱਥੇ ਚੱਲ ਰਿਹਾ ਕੋਈ ਵੀ ਸਾਨੂੰ ਸੇਵਾ ਦੀ ਜ਼ਰੂਰਤ ਹੈ ਨਿਹੰਗ ਸਿੰਘ ਜਥੇਬੰਦੀਆਂ ਤੇ ਉਹ ਪੂਰਾ ਉਹਦੇ ਤੇ ਪੈਰਾ ਦੇਣ ਗੀਆਂ ਪੂਰੇ ਤੇ ਉਹਨਾਂ ਦਾ ਜਿਹੜੇ ਧਾਰਮਿਕ ਜਾਂ ਸਿਆਸੀ ਲੋਕ ਨੇ ਉਹਨਾਂ ਨੇ ਆਪਣੀ ਗੱਲ ਕਰਨੀ ਹੈ ਪਰ ਜਿਹੜੀ ਨ ਹੰਗਸ ਸਿੰਘ ਜਥੇਬੰਦੀਆਂ ਨੇ ਉਹ ਨਰੋਲ ਜਿਹੜਾ ਸਿਰਫ ਨਮਸਕਾਰ ਕਰਨ ਵਾਸਤੇ ਤੇ ਇੱਥੇ ਜਿੱਥੇ ਵੀ ਕੋਈ ਜ਼ਰੂਰਤ ਹੋਊਗੀ ਉਹਦਾ ਜਿਹੜਾ ਸਖਤੀ ਨਾਲ ਅਸੀਂ ਪੈਰਾ ਵੀ ਦੇਾਂਗੇ ਕੋਈ ਦੁਸ਼ਟ ਜਿਹੜਾ ਇਹ ਹੋ ਜਾ ਉਹ ਕਦੇ ਵੀ ਆਪਣੇ ਇਹ ਨਾ ਸੋਚੇ ਵੀ ਇੱਥੋਂ ਕੋਈ ਆਪਣੇ ਸੁੱਖਾ ਨਿਕਲ ਜੂਗਾ ਕੋਈ ਵੀ ਕੋਈ ਗਲਤ ਸੋਚੇ ਵੀ ਨਾ ਇਹ ਹੋ ਜਾ ਪਹਿਲੀ ਜਥੇ ਦੇ ਬਲੇ ਤੁਹਾਡੇ ਕੋਲ ਜਿਹੜਾ ਇਥੇ ਪਹੁੰਚਿਆ ਗਿਆ ਇਹਦਾ ਹੋਰ ਜਥੇ ਬੰਦੀ ਸਾਰੇ ਹੀ ਆਉਣਗੇ ਸਾਰੇ ਹੀ ਆਉਣਗੇ ਕਈਆਂ ਨੂੰ ਪਤਾ ਵੀ ਨਹੀਂ ਹੁੰਦਾ ਕਈ ਆਪਣੇ ਆਪ ਹੀ ਰਹੇ ਨੇ ਗੁਰੂ ਸਾਹਿਬ ਦੇ ਆਪਣੀ ਆਪਣੀ ਸ਼ਰਧਾ ਭਾਵਨਾ ਹੈ ਮੈਂ ਜਿੱਥੇ ਸ਼ਰਮਣੀ ਪੰਥ ਅਕਾਲੀ ਬੁੰਡਾ ਦਲ ਪੰਜਵਾ ਤੱਕ ਸਾਰੀਆਂ ਨਿਹੰਗ ਸਿੰਘ ਜਥੇ ਬੰਦੀਆਂ ਵੱਲੋਂ ਫੇਰ ਦੁਬਾਰਾ ਜਿਹੜਾ ਇਹ ਦੁਸ਼ਟ ਕੋਈ ਵੀ ਹੈ ਉਹ ਜਿਹੜਾ ਉਹਨੂੰ ਸਮਝ ਜਾਣਾ ਚਾਹੀਦਾ ਸਰਕਾਰ ਨੂੰ ਚਾਹੀਦਾ ਉਹਨੂੰ ਆਪਣੇ ਤੁਰੰਤ ਉਹਦੀ ਗ੍ਰਿਫਤਾਰੀ ਕਰੇ ਤੇ ਉਹਨੂੰ ਇਹੋ ਜੀ ਬੇ ਜਿਹੜੀ ਹੈ ਸਾਲ ਸਜ਼ਾ ਮਿਲਣੀ ਚਾਹੀਦੀ ਆ ਵੀ ਉਹਦੀਆਂ ਪੀੜੀਆਂ ਵੀ ਯਾਦ ਰੱਖਣਗੀਆਂ ਤੇ ਖਾਲਸੇ ਨੇ ਵੀ ਹੁਣ ਉਹ ਨਹੀਂ ਬਖਸ਼ਣਾ ਜਿਹੜਾ ਇਹੋ ਜਿਹਾ ਕੰਮ ਕਰ ਰਿਹਾ ਸੰਗਤਾਂ ਨੂੰ ਵੀ ਬੇਨਤੀ ਹੈ ਜਿਵੇਂ ਆਪਾਂ ਰੋਜ਼ ਦੀ ਤਰ੍ਹਾਂ ਇੱਥੇ ਆ ਰਹੇ ਆਂ ਦਰਸ਼ਨ ਦਿਦਾਰੇ ਕਰੀਏ ਬੇਚਿਝਕਾਓ ਸਾਰੇ ਆਪਾਂ ਦਰਸ਼ਨਾਂ ਉਵੇਂ ਹੀ ਜਿਵੇਂ ਪਹਿਲਾਂ ਆਉਂਦੇ ਉਵੇਂ ਹੀ ਆ ਕੇ ਸ਼ਰਧਾ ਵਾਧੂ ਸੰਗਤਾਂ ਆ ਰਹੀਆਂ ਨੇ ਗੁਰੂ ਸਾਹਿਬ ਦੀ ಅಪਾਰ ਕਿਰਪਾ ਵਿੱਚ ਜਿ ਕੋ ਕੇ ਆਪਾਂ ਦਰਸ਼ਨ ਦਦਾਰੇ ਕਰੀਏ ਸਾਰੇ ਹੀ ਆਪਣੇ ਫਿਰ ਦੁਆਰਾ ਮੈਂ ਬੇਨਤੀ ਕਰਦਾ ਜਿਵੇਂ ਸਾਡੇ ਰੂਬੀ ਜੀ ਐਡੀਸ਼ਨਲ ਸਕੱਤਰ ਨੇ ਹੋਰ ਵੀ ਕਿੰਨੀ ਵਧੀਆ ਮਿਹਨਤ ਸਾਰੇ ਕਰ ਰਹੇ ਨੇ ਪਰ ਜਿਹੜੀ ਸੰਗਤਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਹੈ ਜੇ ਸਿਕਿਉਰਿਟੀ ਦੀ ਗੱਲ ਹੁੰਦੀ ਹੈ ਸਾਰੇ ਆਪਾਂ ਵੱਡੇ ਵੱਡੇ ਤੀਰਥਾਂ ਤੇ ਜਾਂਦੇ ਆ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਕੋਈ ਵੀ ਕਿਸੇ ਦੀ ਜਿਹੜੀ ਆ ਉਹ ਲਿਹਾਜ਼ ਵੀ ਨਹੀਂ ਕਰਨਾ ਚਾਹੀਦਾ ਤੇ ਉਹਦੇ ਵਿੱਚ ਪੂਰਾ ਸਹਿਯੋਗ ਵੀ ਕਰਨਾ ਚਾਹੀਦਾ ਪ੍ਰਬੰਧਕਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੇ ਜਗਤ ਜਾਵੇ ਤਨ ਤਨ ਸਾਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਮਨ ਨੂੰ ਪਾਵੇ ਕੀ ਆਕਾਲ